ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਨਗਰ ਕੌਂਸਲ ਦੇ ਵਿੱਚ ਐਮਸੀ ਦੇ ਵੱਲੋਂ ਪ੍ਰਧਾਨ ਦੇ ਖਿਲਾਫ ਜਿਹੜੀ ਹੈ ਭੜਾਸ ਕੱਢੀ ਗਈ ਤੇ ਦੂਜੇ ਪਾਸੇ ਪ੍ਰਧਾਨ ਦੇ ਵੱਲੋਂ ਵੀ ਜਿਹੜੇ ਸਾਰੇ ਹੋਏ ਲੱਗੇ ਹੋਏ ਆਰੋਪ ਨੇ ਉਹ ਨਕਾਰ ਦਿੱਤੇ ਗਏ ਨੇ ਤੇ ਐਮਸੀਆਂ ਵੱਲੋਂ ਲਗਾਤਾਰ ਪ੍ਰਧਾਨ ਦੇ ਖਿਲਾਫ ਜਿਹੜਾ ਕਿਹਾ ਜਾ ਰਿਹਾ ਕਿ ਅਸੀਂ ਇਸ ਨੂੰ ਜਿਹੜਾ ਹੈ ਇਸ ਕੁਰਸੀ ਦੇ ਉੱਤੇ ਉਤਾਰ ਦਿੱਤਾ ਗਿਆ ਹੈ ਤੇ ਉਹਨਾਂ ਐਮਸੀਆਂ ਵੱਲੋਂ ਲਗਾਤਾਰ ਆਰੋਪ ਲਗਾਏ ਗਏ ਨੇ ਕਿ ਸ਼ਹਿਰ ਦੇ ਵਿੱਚ ਕੋਈ ਵੀ ਜਿਹੜੀ ਡਿਵੈਲਪਮੈਂਟ ਹੈ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਇਹ ਮੀਟਿੰਗ ਕੀਤੀ ਗਈ। ਤਾਂ ਆਓ ਗੱਲਬਾਤ ਕਰਦੇ ਹਾਂ ਉਸ ਪ੍ਰਧਾਨ ਦੇ ਨਾਲ ਵੀ ਤੇ ਦੂਜੇ ਪਾਸੇ ਜਿਹੜੇ ਐਮਸੀ ਨੇ।
ਸਰਦਾਰ ਰਜਿੰਦਰ ਸਿੰਘ ਸਰਕਾਰ ਸੀ, ਉਹਨਾਂ ਦੀ ਸਹਿਮਤੀ ਨਾਲ ਹੀ ਪ੍ਰਧਾਨ ਬਣੇ ਸੀ। ਸਾਡੇ ਇੱਕੀ ਐਮਸੀ ਦੇ ਵਿੱਚੋਂ ਆ ਸਾਡੇ ਦੇ ਵਿੱਚੋਂ ਕੁਝ ਐਮਸੀ ਬਹੁਤ ਨਾਰਾਜ਼ ਸੀ ਇਸ ਗੱਲ ਨੂੰ ਲੈ ਕੇ ਵੀ ਪ੍ਰਧਾਨ ਦੀ ਚੋਣ ਹੋਵੇ, ਪਰ ਸਰਦਾਰ ਰਜਿੰਦਰ ਸਿੰਘ ਜੀ ਨੇ ਖੜੇ ਹੋ ਕੇ ਗੱਲ ਕਹੀ ਸੀ, ਮੈਨੂੰ ਅਸ਼ਵਨੀ ਗੁਪਤਾ ਜੀ ਪ੍ਰਧਾਨ ਨੂੰ ਮੈਂ ਦੇਖਣਾ ਚਾਹੁੰਦਾ, ਇਹ ਸਾਡੇ ਪ੍ਰਧਾਨ ਬਣਨਗੇ। ਕਿਉਂ, ਕੀ ਗੱਲ, ਅੱਜ ਉਹ ਕਿੱਥੇ ਨੇ? ਜੇ ਉਹ ਸੱਚਾਈ ਹੈ ਸਭ ਦੇ ਸਾਡੇ ਇੱਕੀ ਐਮਸੀ ਸਾਡੇ ਸਾਹਮਣੇ ਉਹਨਾਂ ਨੇ ਆਪਣੀ ਪੋਲੀਟੀਕਲ ਕਰੀਅਰ ਦਾਅ ਤੇ ਲਾ ਕੇ ਉਹਨਾਂ ਨੂੰ ਪ੍ਰਧਾਨ ਬਣਾਇਆ। ਸਾਰਾ ਸਮਾਣਾ ਜਦੋਂ ਇਲੈਕਸ਼ਨ ਉਹਨਾਂ ਨੇ ਇਲੈਕਸ਼ਨ ਵੀ ਹਾਰੀ, ਈਵਨ ਕਿ ਆਪਣੀ ਜ਼ਮਾਨਤ ਜ਼ਬਤ ਕਰਾਈ। ਕਿਉਂ ਕਰਾਈ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਮਾਣੇ ਦੇ ਵਿੱਚ ਕੀ ਹਾਲਾਤ ਨੇ। ਸਰਦਾਰ ਰਜਿੰਦਰ ਸਿੰਘ ਠੀਕ ਹੈ ਵੀ ਚਲੋ ਮੇਰੇ ਨਾਲ ਵੀ ਥੋੜੇ ਮਤਭੇਦ ਹੈਗੇ ਸੀ, ਪਰ ਪਾਰਟੀ ਤੌਰ ਤੇ ਨਹੀਂ ਗੱਲਾਂ ਹੋਣੀਆਂ ਚਾਹੀਦੀਆਂ। ਜਦੋਂ ਕਿਸੇ ਨੇ ਆਪਾਂ ਨੂੰ ਇੱਕ ਤਾਹਾਂ ਚੱਕ ਕੇ ਪ੍ਰਧਾਨ ਬਣਾਇਆ, ਆਪਾਂ ਉਹਨਾਂ ਦੇ ਕਦੇ ਦੇ ਨਹੀਂ ਦੇ ਸਕਦੇ। ਮੇਰਾ ਤਾਂ ਮਤਲਬ ਕਹਿਣਾ ਇਹ ਹੈ ਵੀ ਜਿਹਨੇ ਆਪਣੇ ਤੇ ਇੱਕ ਵਾਰੀ ਅਹਿਸਾਨ ਕਰਤਾ, ਪਰ ਤੈ- ਪੈਰ ਧੋ ਕੇ ਪੀ ਲਈ ਨਾ, ਉਹਦੇ ਅਹਿਸਾਨ ਨਹੀਂ ਜਾਇਆ ਕਰਦਾ ਹੁੰਦਾ। ਉਹ ਅਹਿਸਾਨ ਪ੍ਰਧਾਨ ਦੀ ਯਾਦ ਰੱਖੋ। ਦੂਜੀ ਗੱਲ ਤੁਸੀਂ ਇਹ ਕਹੀ ਚੇਤਨ ਸਿੰਘ ਜੋੜਾ ਮਾਜਰਾ ਵਾਲੀ ਵੀ ਚੇਤਨ ਸਿੰਘ ਜੋੜਾ ਮਾਜਰਾ ਮੰਤਰੀ ਮੈਨੂੰ ਪ੍ਰਧਾਨਗੀ ਤਾਰੇ ਦੇ ਆਪ ਮੰਤਰੀ ਤੋਂ ਉਤਰ ਗਏ। ਬਹੁਤ ਵੱਡੀ ਗਲਤ ਗਲਤ ਗੱਲ ਕਰ ਰਹੇ ਇਹ ਵੀ ਆਪਾਂ ਇੱਕ ਕੁਰਸੀ ਦੀ ਮਰਿਆਦਾ ਨੂੰ ਰੱਖਦੇ ਹੋਏ ਜੋ ਵੀ ਆਪਾਂ ਆਵਾਜ਼ ਕੱਢਣੀ ਹੈ, ਕੋਈ ਬੋਲ ਬੋਲਣੇ ਨੇ, ਆਪਾਂ ਕੁਰਸੀ ਦੀ ਮਰਿਆਦਾ ਨੂੰ ਰੱਖਦੇ ਹੋਏ ਆਵਾਜ਼ ਬੋਲੀ ਆਪਾਂ। ਉਹ ਚੇਤਨ ਸਿੰਘ ਜੋੜਾ ਮਾਜਰੇ ਗੱਲ ਕਰ ਰਹੀ ਹੈ, ਬਹੁਤ ਵਧੀਆ ਇਨਸਾਨ ਨੇ ਉਹ। ਅਸੀਂ ਸਾਰੇ ਇੱਕ ਸਾਰੇ ਐਮਸੀ ਸਾਰਿਆਂ ਦੀ ਸਾਡੀ ਰਜਾਮੰਦੀ ਨਾਲ, ਸਾਡੇ ਸਾਰਿਆਂ ਦੇ ਪਿਆਰ ਨਾਲ ਅਸੀਂ ਆਪ ਮਤਾ ਪਾਇਆ। ਨਾ ਇਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਦਾ ਰੌਲਾ ਕੋਈ, ਨਾ ਸਰਦਾਰ ਚੇਤਨ ਸਿੰਘ ਦਾ ਰੌਲਾ ਕੋਈ। ਅਸੀਂ ਖੁਦ ਆਪ ਮਤਾ ਪਾ ਕੇ ਇਹਨਾਂ ਨੂੰ ਉਤਾਰਿਆ ਸੀ ਨੇ, ਜੋ ਕਿ ਇਹ ਪ੍ਰਧਾਨ ਪਦ- ਪਦ ਤੋਂ ਉਤਰ ਚੁੱਕੇ ਨੇ ਇਹ।
ਹੁਣ ਕੱਲ ਉਹ ਇਹ
ਇਹਦਾ ਜਵਾਬ ਇਹ ਹੈ ਜੀ, ਦੇਖੋ ਕੋਰਟ ਦਾ ਜਿਹੜਾ ਫੈਸਲਾ ਹੈ ਇਹ ਤੁਹਾਡੇ ਸਾਹਮਣੇ ਆ ਚੁੱਕਿਆ ਹੈ, ਤੁਹਾਨੂੰ ਕਾਪੀਆਂ ਦੀ ਅਸੀਂ ਭੇਜ ਦੇਵਾਂਗੇ। ਇਹਦੇ ਵਿੱਚ ਉਹਨਾਂ ਨੇ ਸਿਰਫ ਪਟੀਸ਼ਨ ਪਾਈ ਸੀ ਵੀ ਸੈਕਟਰੀ ਸਾਹਿਬ ਨੇ ਮੇਰੀ ਸੁਣਵਾਈ ਨਹੀਂ ਕੀਤੀ। ਉਹਨਾਂ ਕੋਲ ਲੈਟਰ ਪਹੁੰਚ ਚੁੱਕਿਆ ਹੈ, ਸੈਕਟਰੀ ਸਾਹਿਬ ਇਹਨੂੰ ਬੁਲਾਉਣਗੇ, ਉਹ ਜਿਹੜਾ ਜਿਨ੍ਹਾਂ ਦਾ ਉਹ ਸੁਣਵਾਈ ਕਰਕੇ ਇਹਦੀ ਜੋ ਵੀ ਫੈਸਲਾ ਹੋਊਗਾ ਉਹ ਮਾਨਯੋਗ ਹਾਈ ਕੋਰਟ ਵਿੱਚ ਭੇਜ ਦਿੱਤਾ ਦਿੱਤਾ ਜਾਊਗਾ। ਤੇ ਇਹਦੇ ਵਿੱਚ ਸਾਫ਼ ਕੁਛ ਨਹੀਂ ਲਿਖਿਆ ਹੋਇਆ ਵੀ ਬਹਾਲ ਕਰਤਾ ਜਾਂ ਨਹੀਂ ਕਰਤਾ। ਉਸ ਤੋਂ ਬਾਅਦ ਮੈਂ ਗੱਲ ਹੋਰ ਦੱਸਣਾ ਚਾਹੁੰਦਾ, ਸਰ- ਸਰਦਾਰ ਰਜਿੰਦਰ ਸਿੰਘ ਦੇ ਸਾਡੇ ਘਰ ਤਿੰਨ ਮੀਟਿੰਗਾਂ ਹੋਈਆਂ, ਉਹਦੇ ਵਿੱਚ ਮੀਟਿੰਗ ਵਿੱਚ ਮੈਂ ਵੀ ਗਿਆ ਸੀ। ਪਹਿਲੀ ਮੀਟਿੰਗ ਬੁਲਾਈ, ਪ੍ਰਧਾਨ ਜੀ ਉੱਥੇ ਬੁਲਾਇਆ ਗਿਆ, ਪ੍ਰਧਾਨ ਜੀ ਬਿਲਕੁਲ ਨਹੀਂ ਆਏ। ਅਸੀਂ ਸਤਾਰਾਂ ਦੇ ਸਤਾਰਾਂ ਐਮਸੀ ਉੱਥੇ ਅ, ਕੋਠੀ ਹਾਜ਼ਰ ਸੀ ਐਮਐਲਏ ਰਜਿੰਦਰ ਸਿੰਘ ਦੇ ਘਰ ਦੇ ਵਿੱਚ। ਦੂਜੀ ਮੀਟਿੰਗ ਫੇਰ ਬੁਲਾਈ ਕੁਝ ਟਾਈਮ ਬਾਅਦ ਵੀ ਚਲੋ ਕੋਈ ਪ੍ਰਧਾਨ ਜੀ ਆਉਣ, ਜੇ ਕੋਈ ਗਿਲਾ ਸ਼ਿਕਵਾ ਐਮਸੀ ਨਾਲ ਹੈਗਾ ਤਾਂ ਦੂਰ ਕਰਨ। ਉਹ ਦੂਜੀ ਮੀਟਿੰਗ ਨਹੀਂ ਆਏ। ਤੀਜੀ ਮੀਟਿੰਗ ਦੇ ਵਿੱਚ ਮੈਂ ਵੀ ਗੱਲ ਕੀਤੀ, ਪ੍ਰਧਾਨ ਜੀ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਆ ਜਾਓ, ਉੱਥੇ ਜੋ ਵੀ ਪਰੇਸ਼ਾਨੀਆਂ ਨੇ ਜਾਂ ਆਪਣੇ ਵਿੱਚ ਕੋਈ ਮਤਭੇਦ ਨੇ ਆਪਾਂ ਦੂਰ ਕਰ ਲਈਏ। ਮੈਨੂੰ ਇਹ ਲਫ਼ਜ਼ ਬੋਲੇ, ਕਹਿੰਦੇ ਐਮਐਲਏ ਸਾਹਿਬ ਨੂੰ ਮੇਰੇ ਕੋਲ ਲੈ ਆਓ। ਚਲੋ ਅਸੀਂ ਐਮਐਲਏ ਸਾਹਿਬ ਨਾਲ ਗਿਲ ਗਿਲ ਗੱਲ ਕੀਤੀ, ਐਮਐਲਏ ਕਹਿੰਦਾ ਯਾਰ ਜੇ ਆਪਣਾ ਪ੍ਰਧਾਨ ਰਹਿੰਦਾ ਬਣਿਆ ਚਲੋ ਆਪਾਂ ਉੱਥੇ ਵੱਲ ਚੱਲਦੇ ਹਾਂ। ਉਹਨੂੰ ਡਰ ਸੀ ਵੀ ਕਿਤੇ ਮੈਨੂੰ ਅਰੈਸਟ ਨਾ ਕਰਾ ਦੇਣ ਜਾਂ ਕਿ ਕੋਈ ਐਸੀ ਗੱਲ ਉਹ ਹੈ ਨਹੀਂ ਸੀ ਕੋਈ, ਉਹਨਾਂ ਦੇ ਮਨ 'ਚ ਡਰ ਸੀ। ਇਹਦੇ ਵਿੱਚ ਜਿੰਨਾ ਵੀ ਐਪੀਸੋਡ ਹੋਇਆ, ਇਹਦੇ ਵਿੱਚ ਜੇ ਕੋਈ ਆਪਣੀ ਕਿਸੇ ਪਰਸਨਲ ਰੰਜਿਸ਼ ਹੈ ਜਾਂ ਪਰਸਨਲ ਲੜਾਈ ਹੈ, ਉਹਨੂੰ ਪਾਰਟੀ ਦੇ ਤੌਰ ਤੇ ਉਹਨੂੰ ਆਪਾਂ ਨਾ ਵਰਤੀਏ, ਪਰਸਨਲ ਰੰਜਿਸ਼ ਨੂੰ ਪਰਸਨਲ ਰਹਿਣ ਦਈਏ, ਪਾਰਟੀ ਲੈਵਲ ਤੱਕ ਇਸ ਚੀਜ਼ ਨੂੰ ਨਾ ਲਗਾਈਏ ਆਪਾਂ। ਤੋ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਪ੍ਰਧਾਨ ਜੀ ਨੂੰ, ਤੁਹਾਡੀ ਪਰਸਨਲ ਲੜਾਈ ਹੈ, ਐਮਐਲਏ ਪਰਿਵਾਰ ਨਾਲ ਲੜਾਈ ਹੈ ਜਾਂ ਚੇਤਨ ਸਿੰਘ ਨਾਲ ਲੜਾਈ ਹੈ ਜਾਂ ਕਿਸੇ ਹੋਰ ਲੜਾਈ ਹੈ, ਉਹਨੂੰ ਪਰਸਨਲ ਤਰੀਕੇ ਨਾਲ ਲੜਨ, ਨਾ ਕਿ ਪਾਰਟੀ ਨੂੰ ਮੁੱਖ ਰੱਖ ਕੇ ਪਾਰਟੀ ਦੇ ਵਿੱਚ ਰਹਿ ਕੇ ਉਹ ਆਪਾਂ ਲੜਾਈ ਆਪਾਂ ਕਰੀਏ।
ਜਿੱਦਾਂ ਕਿ ਇਹਨਾਂ ਦਾ ਕੱਲ ਬਿਆਨ ਹੈ ਕਿ ਮੈਂ ਪਾਰਟੀ ਦਾ ਵਫਾਦਾਰ, ਕਾਂਗਰਸ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਸਫਾਈ ਕਿਤੇ ਮੈਂ ਤੁਹਾਨੂੰ ਕੁਝ ਦਿਖਾਣਾ ਚਾਹੁੰਦਾ ਜੀ, ਕੁਝ ਫੋਟੋ। ਇਹ ਦੇਖੋ ਜੀ, ਇਹ ਫੋਟੋ ਹੈ ਜੀ ਨਗਰ ਕੌਂਸਲ ਸਮਾਣਾ ਦੀ, ਇਸੀ ਦਫ਼ਤਰ ਦੀ। ਇਹ ਬੈਠੇ ਨੇ ਅਸ਼ਵਨੀ, ਇਹ ਬੈਠੇ ਨੇ ਜੀ ਉਹਨਾਂ ਦੇ ਸਹੁਰਾ ਸਾਹਿਬ, ਇਹ ਬੈਠੇ ਨੇ ਜੀ ਹਰਚੰਦ ਸਿੰਘ ਬਰਸਟ ਜੀ। ਇਹ ਕਿਹੜੇ ਪਾਸੋਂ ਕਹਿੰਦੇ ਨੇ ਜੀ ਮੈਂ ਪਾਰਟੀ ਦਾ ਵਫਾਦਾਰ ਹਾਂ? ਨਾ ਇਹਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਰੋਲਾ। ਇਹ ਸਾਰੇ ਸਾਡੇ ਭਰਾਵਾਂ ਨੇ, ਐਮਸੀ ਵੀਰਾਂ ਨੇ ਸ਼ਹਿਰ ਦੇ ਵਿਕਾਸ ਵਾਸਤੇ, ਸ਼ਹਿਰ ਦੇ ਵਿਕਾਸ ਵਾਸਤੇ। ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋ ਰਿਹਾ ਇੱਥੇ ਜਦ ਤੱਕ ਉਹ ਰਿਹਾ ਅਸ਼ਵਨੀ, ਤਾਂ ਕਰਪਸ਼ਨ ਦਾ ਘਰ ਰਿਹਾ ਜੀ। ਇੱਕ ਛੋਟੀ ਜਿਹੀ ਗੱਲ ਦੱਸਦਾ ਜੀ ਮੈਂ, ਇੱਕ ਨਗਰ ਕੌਂਸਲ ਦੀ ਸਰਕਾਰੀ ਗੱਡੀ, ਉਹ 'ਚ ਤੇਲ ਪਵਾਉਣ ਦੀ ਗੱਲ, ਜਦ ਉਹ ਗੱਡੀ ਤੇਲ ਪਵਾਉਣ ਜਾਂਦੀ ਸੀ ਤਾਂ ਇੱਕ ਪਿੱਪੀ ਵਿੱਚ ਜਾਂਦੀ ਸੀ, ਉਸ ਪਿੱਪੀ 'ਚ ਡੀਜ਼ਲ ਪੰਪ ਤੋਂ ਭਰ ਕੇ ਆਉਂਦਾ ਸੀ ਜੀ, ਜੋ ਕਿ ਇਹਦੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਪੈਂਦਾ ਸੀ। ਇਹ ਕਰਪਸ਼ਨ ਦਾ ਘਰ ਹੈ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਗੱਲ ਦਾ?
ਹਾਂਜੀ,
ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਗੱਲ ਦਾ?
ਕੋਈ ਸਬੂਤ ਹੈ ਤੁਹਾਡੇ ਕੋਲ?
ਨਹੀਂ, ਸਬੂਤ ਤਾਂ ਚਲੋ ਸਾਨੇ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਜੀ।
ਨਹੀਂ ਨਹੀਂ ਫਿਰ।
ਜੋ ਇਹ ਅਸ਼ਵਨੀ ਗੁਪਤਾ ਜੀ ਨੇ ਕੱਲ ਨਗਰ ਕੌਂਸਲ ਦੇ ਪ੍ਰਧਾਨ ਜੋ ਵੀਡੀਓ ਵਾਇਰਲ ਕਰਕੇ ਜੋ ਬਿਆਨ ਦਿੱਤੇ ਨੇ, ਉਹ ਨਿੰਦਣਯੋਗ ਨੇ। ਦੇਖੋ, ਪਾਰਟੀ ਦੇ ਵਿੱਚ ਉਤਾਰ ਚੜਾਵ, ਘਰੇਲੂ ਆਪਸ ਦੇ ਵਿੱਚ ਫਰਕੇ ਆਉਂਦੇ ਰਹਿੰਦੇ ਨੇ, ਲੇਕਿਨ ਇਹ ਨਹੀਂ, ਜਦੋਂ ਅਸੀਂ ਅਸ਼ਵਨੀ ਗੁਪਤਾ ਜੀ ਪ੍ਰਧਾਨ ਬਣੇ ਸੀ, ਸਾਰੇ ਐਮਸੀਆਂ ਨੂੰ ਔਰ ਸਰਦਾਰ ਸਾਬਕਾ ਐਮਐਲਏ ਰਜਿੰਦਰ ਸਿੰਘ ਨੇ ਉਹਨਾਂ ਦੀ ਰਹਿਨੁਮਾਈ 'ਚ ਬਣੇ ਸੀ। ਮੈਂ ਵੀ ਉਸ ਟਾਈਮ ਸੀਨੀਅਰ ਵਾਈਸ ਪ੍ਰਧਾਨ ਬਣਿਆ ਸੀ, ਸਾਡੇ ਸਤਪਾਲ ਜੀ, ਸਵਰਗੀਆ ਸਤਪਾਲ ਜੀ ਵਾਈਸ ਪ੍ਰਧਾਨ ਬਣੇ ਸੀ। ਇਹ ਸਾਰਾ ਕੁਝ ਕਾਂਗਰਸ ਦੀ ਸਰਕਾਰ ਰਜਿੰਦਰ ਸਿੰਘ ਸਾਬਕਾ ਐਮਐਲਏ ਦੀ ਰਹਿਨੁਮਾਈ 'ਚ ਬਣੇ ਸੀ। ਇਹਦੇ ਵਿੱਚ ਜੋ ਅਸੀਂ ਸਾਰੇ ਐਮਸੀਆਂ ਨੇ ਮਤਾ ਪਾਇਆ ਇਹਨੂੰ ਉਤਾਰਨ ਦਾ, ਉਹ ਅਸੀਂ ਪਰੇਸ਼ਾਨ ਸੀ ਤਾਂ ਕਿ ਨਾ ਤਾਂ ਇਹ ਸਾਨੂੰ ਨਾਲ ਲੈ ਕੇ ਚੱਲਦੇ ਸੀ, ਨਾ ਹੀ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਡਾ ਕੋਈ ਸਹਿਯੋਗ ਸੀ। ਸ਼ਹਿਰ ਵੀ ਦੁਖੀ ਸੀ, ਅਸੀਂ ਵੀ ਇਸ ਤੋਂ ਦੁਖੀ ਸੀ। ਇਹਦੇ ਵਿੱਚ ਨਾ ਤਾਂ ਕੋਈ ਰਜਿੰਦਰ ਸਿੰਘ ਸਾਬਕਾ ਐਮਐਲਏ ਦਾ ਕੋਈ ਰੋਲ ਹੈ, ਨਾ ਹੀ ਮੌਜੂਦਾ ਐਮਐਲਏ ਜੋ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ, ਉਹਨਾਂ ਦਾ ਵੀ ਕੋਈ ਰੋਲ ਨਹੀਂ। ਸੋਲਾਂ ਐਮਸੀ ਤੇ ਸਤਾਰਵੀਂ ਵੋਟ ਮੌਜੂਦਾ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਜੀ, ਅਸੀਂ ਰਲ ਕੇ ਸਾਡੇ ਨਾਲ, ਮੈਂ ਤਾਂ ਧੰਨਵਾਦ ਹਾਂ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਜਿਨ੍ਹਾਂ ਨੇ ਸ਼ਹਿਰ ਨੂੰ ਮੁੱਖ ਰੱਖਦੇ ਹੋਏ ਸਾਡੇ ਐਮਸੀਆਂ ਦੀ ਇਹ ਗੱਲ ਮੰਨੀ ਤਾਂ ਇਹ ਮਤਾ ਪਾਇਆ। ਇਹ ਮਤਾ ਪਾ ਕੇ ਸਾਡੇ ਨਗਰ ਕੌਂਸਲ ਤੋਂ ਸਸਪੈਂਡ ਹੈ ਔਰ ਸਸਪੈਂਡ ਰਹੂਗਾ। ਜੋ ਮਾਨਯੋਗ ਹਾਈ ਕੋਰਟ ਨੇ ਇਹ ਕੱਲ ਫੈਸਲਾ ਆਇਆ, ਇਹ ਫੈਸਲਾ ਆਇਆ ਕਿ ਸੈਕਟਰੀ ਲੋਕਲ ਗਵਰਨਮੈਂਟ ਨੇ ਮੇਰੀ ਸੁਣਾਈ ਨਹੀਂ ਕੀਤੀ। ਉਹ ਸੈਕਟਰੀ ਨੂੰ ਪੱਤਰ ਜਾਰੀ ਕੀਤਾ ਮਾਨਯੋਗ ਕੋਰਟ ਨੇ ਵੀ ਇਹਨਾਂ ਨੂੰ ਜਿਸ ਬੇਸ ਤੇ ਤੁਸੀਂ ਸਸਪੈਂਡ ਕੀਤਾ ਤਾਂ ਇਹਨਾਂ ਨੂੰ ਬੁਲਾ ਕੇ ਸੰਤੁਸ਼ਟ ਕੀਤਾ ਜਾਵੇ, ਤਾਂ ਉਹ ਇਹਨਾਂ ਨੂੰ ਪੂਰੇ ਕਾਨੂੰਨ ਦੇ ਮੁਤਾਬਕ ਸਸਪੈਂਡ ਹੋਇਆ, ਕਿਉਂਕਿ ਕੋਈ ਵੀ ਕਾਨੂੰਨ ਨੂੰ ਹੱਥ ਲੈ ਕੇ ਕੰਮ ਨਹੀਂ ਕੀਤਾ। ਅਸੀਂ ਸਗੋਂ ਲਾਸਟ ਦੇ ਵਿੱਚ ਜੋ ਸੈਕਟਰੀ ਨਾਲ ਅਸੀਂ ਮੀਟਿੰਗ ਕਰਕੇ ਆਏ ਚੰਡੀਗੜ੍ਹ ਦੇ ਵਿੱਚ, ਉਹਨਾਂ ਨੇ ਕਿਹਾ ਵੀ ਮੈਂ ਇਹਨੂੰ ਪੱਚੀ ਦਿਨ ਹੋਰ ਵੀ ਦੇਣੇ ਨੇ, ਤਾਂ ਕਿ ਇਹ ਇਹ ਨਾ ਕਵੇ ਕਿ ਮੇਰੀ ਕੋਈ ਸੁਣਾਈ ਨਹੀਂ ਹੋਈ। ਲੇਕਿਨ ਇਹ ਖਾਲੀ ਗੱਲਾਂ ਕਰਕੇ ਵੀ ਗੁੰਮਰਾਹ ਕਰ ਰਿਹਾ, ਇਹ ਵਧੀਆ ਗੱਲ ਨਹੀਂ। ਕਿ ਸ਼ਹਿਰ ਦਾ ਪ੍ਰਧਾਨ ਹੋਣਾ ਤਾਂ ਆਪਾਂ ਕੱਚੀਆਂ ਗੱਲਾਂ ਕਰੀਏ, ਵਧੀਆ ਗੱਲ ਨਹੀਂ। ਮੈਂ ਤਾਂ ਤੁਹਾਡੇ ਰਾਹੀਂ ਮੈਸੇਜ ਭੇਜੂੰਗਾ ਪ੍ਰਧਾਨ ਜੀ ਨੂੰ, ਜੇ ਕੋਈ ਮਨ ਮੁਟਾਓ ਹੈ ਉਹਦੇ 'ਚ ਆਪਾਂ ਸ਼ਹਿਰ ਦਾ ਨਾਸ ਨਹੀਂ ਕਰ ਸਕਦੇ, ਨਾ ਹੀ ਤੁਸੀਂ ਐਮਸੀਆਂ ਦੇ ਹੋਏ, ਨਾ ਹੀ ਤੁਸੀਂ ਸ਼ਹਿਰ ਦੇ ਹੋਏ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਵੀ ਤੁਹਾਨੂੰ ਤਾਂ ਖੁਦ ਅਸਤੀਫਾ ਦੇ ਦੇਣਾ ਚਾਹੀਦਾ ਸੀ, ਸ਼ਹਿਰ ਨੂੰ ਪਿਆਰ ਰੱਖਦੇ, ਕਿਉਂਕਿ ਸਾਨੂੰ ਸ਼ਹਿਰ ਨੇ ਜਿਤਾਇਆ ਤਾਂ ਅਸੀਂ ਐਮਸੀ ਬਣਿਆ। ਜਿਹੜਾ।
ਜਿਹੜਾ ਇਹਨਾਂ ਨੇ ਪਾਇਆ ਸੀ ਵੀ ਮੈਨੂੰ ਸੈਕਟਰੀ ਸਾਹਿਬ ਨੇ ਜਿਹੜਾ ਡਿਸਮਿਸ ਕੀਤਾ, ਮੇਰੀ ਸੁਣਵਾਈ ਤੋਂ ਬਿਨਾਂ ਕੀਤਾ, ਔਰ ਜੱਜ ਸਾਹਿਬ ਨੇ ਇਹੀ ਆਰਡਰ ਕਰਿਆ ਵੀ ਇਹਦੀ ਇੱਕ ਵਾਰੀ ਫਿਰ ਸੁਣਵਾਈ ਕਰਕੇ ਇਹਨੂੰ ਦੁਬਾਰਾ ਡਿਸਮਿਸ ਕੀਤਾ ਜਾਵੇ ਜਾਂ ਜੋ ਵੀ ਇਹਦਾ ਬਣਦੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਵੇ। ਜਦਕਿ ਉਹ ਕਹਿੰਦਾ ਵੀ ਇਹ ਜਿਹੜੀ ਮੀਟਿੰਗਾਂ ਨੇ ਗਲਤ ਹੋਈਆਂ ਨੇ, ਔਰ ਅਸੀਂ ਪਰ ਲਾ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਅਸੀਂ ਸਾਰਿਆਂ ਨੇ ਮਤਾ ਪਾ ਕੇ ਸਾਡੇ ਸੋਲਾਂ ਐਫੀਡੇਵਿਟ ਐਮਸੀਆਂ ਦੇ ਲੱਗੇ ਹੋਏ ਨੇ ਉਹਦੇ 'ਚ, ਔਰ ਐਮਐਲਏ ਸਾਹਿਬ ਦੀ ਵੀ ਵੋਟ ਉਹਦੇ ਵਿੱਚ ਹਾਜ਼ਰ ਹੈ। ਸਤਾਰਾਂ ਐਮਸੀਆਂ ਨੇ ਜਿਹੜਾ ਉਹਨੂੰ ਜਿਹੜਾ ਹੈਗਾ ਨੋ ਕੌਨਫੀਡੈਂਸ ਮੋਸ਼ਨ ਦਾ ਮਤਾ ਪਾ ਕੇ ਅਸੀਂ ਇਹਨੂੰ ਇੱਥੋਂ ਸਸਪੈਂਡ ਕੀਤਾ। ਐਜ਼ ਪਰ ਲਾ ਹੀ ਅਸੀਂ ਜਿਹੜੀ ਇਹ ਮੀਟਿੰਗ ਦੀ ਪ੍ਰੋਸੀਡਿੰਗ ਭੇਜੀ ਗਈ ਉੱਥੇ, ਔਰ ਚੰਡੀਗੜ੍ਹ ਸੈਕਟਰੀ ਸਾਹਿਬ ਨੇ ਉਹਦੇ ਪ੍ਰੋਸੀਡਿੰਗ ਦੇ ਆਧਾਰ ਤੇ ਹੀ ਇਹਨੂੰ ਡਿਸਮਿਸ ਕੀਤਾ ਸੀ।
ਤੁਸੀਂ
ਔਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ। ਜਿਵੇਂ ਕਿ ਉਸਨੇ ਦੱਸਿਆ ਵੀ ਕਾਕਾ ਰਜਿੰਦਰ ਸਿੰਘ ਐਕਸ ਐਮਐਲਏ, ਕਿਸੇ ਐਮਐਲਏ ਦਾ ਕੋਈ ਹੱਥ ਨਹੀਂ ਹੈਗਾ ਇਹਦੇ 'ਚ। ਅਸੀਂ ਸਾਰੇ ਐਮਸੀਆਂ ਨੇ, ਮੈਨੂੰ ਯਾਦ ਹੈ ਅਸੀਂ ਦੂਜੇ ਮਹੀਨੇ ਅਸੀਂ ਇਕੱਠੇ ਹੋਏ ਸੀਗੇ ਸਾਰੇ ਐਮਸੀ, ਜਦੋਂ ਅਸੀਂ ਚਾਹੇ ਉਹ ਕਾਂਗਰਸੀ, ਚਾਹੇ ਉਹ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੇ ਸੀ, ਜਿੰਨੇ ਵੀ ਸੀਗੇ ਅਸੀਂ ਆਪਸ ਵਿੱਚ ਬਹਿ ਕੇ ਮੀਟਿੰਗ ਕਰੀ ਸੀਗੀ, ਇੱਥੇ ਇਸੇ ਆਫਿਸ 'ਚ ਬੈਠੇ ਸੀ ਵੀ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ। ਔਰ ਇਹ ਜਿਹੜਾ ਪ੍ਰਧਾਨ ਹੈ ਇਸ ਮੇਰੇ ਖਿਆਲ 'ਚ ਤਿੰਨ ਸਾਲ ਤੋਂ ਇਸ ਕਮੇਟੀ ਦੇ ਅੰਦਰ ਉਹਨੇ ਵੜ ਕੇ ਨਹੀਂ ਦੇਖਿਆ ਹੈਗਾ। ਇਸ ਕਰਕੇ ਅਸੀਂ ਜਿਹੜੀ ਹੈ ਮੀਟਿੰਗ ਕਰਕੇ ਅਸੀਂ ਆਪਸ ਵਿੱਚ ਡਿਸਾਈਡ ਕੀਤਾ ਵੀ ਆਪਾਂ ਪ੍ਰਧਾਨਗੀ ਜਿਹੜਾ ਹੈ ਨਵਾਂ ਬਣਾਈਏ, ਵੀ ਇਸ ਪ੍ਰਧਾਨ ਨਾਲ ਜਿਹੜਾ ਹੈਗਾ ਸਾਡੇ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ। ਅਸੀਂ ਆਪਸ ਵਿੱਚ ਮੀਟਿੰਗ ਕਰਕੇ ਅਸੀਂ ਆਪ ਉਤਾਰਿਆ।
ਜਿਹੜੀ ਮਾਨਯੋਗ ਹਾਈ ਕੋਰਟ ਨੇ ਪਰਸੋਂ ਫੈਸਲਾ ਦਿੱਤਾ ਸੀ ਚਾਰ ਤਰੀਕ ਦਾ, ਉਹਨਾਂ ਨੇ ਇਹ ਲਿਖਿਆ ਸੀ ਕਿ ਜਿਹੜਾ ਇੱਕੀ ਦਸ ਦਾ ਏ ਸੀ ਐਸ ਆਪਣੇ ਐਡੀਸ਼ਨਲ ਚੀਫ ਸੈਕਟਰੀ ਨੇ ਆਰਡਰ ਪਾਸ ਕਰਿਆ ਸੀ ਮੇਰੀ ਰਿਮੂਵਲ ਦਾ, ਉਹ ਆਰਡਰ ਨੂੰ ਇਹਨਾਂ ਨੇ ਬੜਾ ਕਲੀਅਰ ਲਿਖਿਆ ਹੈ। ਆ ਦੇਖੋ, ਇਹਦੇ 'ਚ ਲਿਖਿਆ ਹੋਇਆ ਕਿ the same is set aside. Set aside ਦਾ ਮਤਲਬ ਇਹ ਹੁੰਦਾ ਕਿ ਖਾਰਜ ਕਰਤਾ ਰਿਮੂਵਲ ਦਾ ਫੈਸਲਾ, ਔਰ ਇਹਨੂੰ ਦੂਜੇ ਪਾਸੇ ਰਿਮਾਂਡ ਬੈਕ ਕਰਤਾ ਏ ਸੀ ਐਸ ਕੋਲ, ਐਡੀਸ਼ਨਲ ਚੀਫ ਸੈਕਟਰੀ ਕੋਲ, ਕਿ ਇਸ ਫੈਸਲੇ ਨੂੰ ਦੁਬਾਰਾ ਪੜ੍ਹਿਆ ਜਾਵੇ, ਦੁਬਾਰਾ ਰਿਵਿਊ ਕਰਿਆ ਜਾਵੇ ਕਿ ਤੁਸੀਂ ਇਹ ਫੈਸਲਾ ਇਹ ਗਲਤ ਕਿਉਂ ਕਰਿਆ ਸੀ, ਇਹ ਸਹੀ ਸੀ ਕਿ ਗਲਤ ਸੀ। ਆਹ ਗੱਲਬਾਤ ਹੈ, ਬੜੇ ਕਲੀਅਰ ਹੈ।
ਆ ਆਪ ਨੂੰ
ਔਰ ਦੂਜੀ ਗੱਲ, ਜੇ ਦੂਜੀ ਇਹੋ ਜਿਹੀ ਗੱਲ ਹੁੰਦੀ, ਆਹ ਦੇਖੋ, ਮੈਂ ਅੱਜ ਈਓ ਸਾਹਿਬ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਜਿਹੜੀ ਆਫਿਸ ਹੈ, ਮੈਨੂੰ ਉਹ ਸੌਂਪਿਆ ਜਾਵੇ, ਮੈਨੂੰ ਕਾਰ ਦਿੱਤੀ ਜਾਵੇ, ਮੇਰੀ ਜਿਹੜੀ ਸਰਕਾਰੀ ਗੱਡੀ ਹੈ।
ਹੂੰ।
ਠੀਕ ਹੈ, ਜੇ ਮੈਨੂੰ ਇਹੋ ਜਿਹਾ ਆਰਡਰ ਹੁੰਦਾ, ਮੈਂ ਆਪਣੇ ਵਕੀਲ ਨੂੰ ਪੁੱਛ ਕੇ ਕਰ ਰਿਹਾ ਸਾਰਾ ਕੁਝ।
ਹੂੰ ਹੂੰ
ਠੀਕ ਹੈ, ਮੈਂ ਗਲਤ ਕਿਉਂ ਕਰਾਂਗਾ ਗੱਲ? ਜਿਹੜੇ ਮੇਰੇ ਪਿਆਰੇ ਮਿੱਤਰ ਕਾਉਂਸਲਰ ਇਹ ਗੱਲ ਕਹਿ ਰਹੇ ਹੈ, ਉਹਨਾਂ ਨੂੰ ਆਪਣਾ ਵਕੀਲ ਤੋਂ ਇੱਕ ਵਾਰ ਕਾਨੂੰਨੀ ਰਾਏ ਲੈ ਲੈਣੀ ਚਾਹੀਦੀ ਹੈ ਕਿ ਇਹ ਸੈੱਟ ਅਸਾਈਡ ਦਾ ਕੀ ਮਤਲਬ ਹੈ।
ਹੂੰ
ਇੰਨੀ ਕੁ ਗੱਲ ਹੈ, ਹੋਰ ਹੈ ਹੀ ਨਹੀਂ ਕੁਝ ਵੀ।
ਠੀਕ ਹੈ ਜੀ।
ਇਹ ਹੈ, ਵਿਕਾਸ ਤਾਂ ਤਾਂ ਹੋਵੇਗਾ ਜੇ ਨਗਰ ਕੌਂਸਲ 'ਚ ਪੈਸੇ ਆਣਗੇ। ਕੋਈ ਮੈਂ ਆਪਣੇ ਘਰ ਤੋਂ ਪੈਸੇ ਤਾਂ ਲਾਣੇ ਨਹੀਂ। ਚੇਤਨ ਸਿੰਘ ਜੋੜੇ ਮਾਜਰੇ ਜਿਹੜੇ ਲੋਕਲ ਐਮਐਲਏ ਹੈ, ਉਹਨਾਂ ਨੂੰ ਪੁੱਛੋ, ਫੰਡ ਤਾਂ ਉਹਨਾਂ ਨੇ ਲਿਆ ਕੇ ਦੇਣੇ ਆ। ਠੀਕ ਹੈ, ਉਹ ਲੋਕਾਂ 'ਚ ਥੋੜੀ ਯਾਦ ਹੋਵੇ, ਤਿੰਨ ਸਾਲ ਪਹਿਲਾਂ ਪ੍ਰੈਸ ਕਾਨਫਰੰਸ ਕਰੀ ਸੀ ਉਹਨਾਂ ਨੇ ਅਗਰਵਾਲ ਧਰਮਸ਼ਾਲਾ 'ਚ, ਲੋਕਾਂ ਨੇ ਪੈਸੇ ਦੀ ਗੱਲ ਸੀ, ਬੋਲਿਆ ਸੀ ਕਿ ਮੈਂ ਇਹ ਪ੍ਰਧਾਨ ਲਾ ਕੇ, ਠੀਕ ਹੈ ਨਾ, ਫਿਰ ਮੈਂ ਪੈਸੇ ਲੈ ਕੇ ਆਉਂਗਾ ਡਿਵੈਲਪਮੈਂਟ ਦੇ, ਉਦ ਤੱਕ ਮੈਂ ਡਿਵੈਲਪਮੈਂਟ ਨਹੀਂ ਕਰਾਣੀ ਸ਼ਹਿਰ ਦੀ।
ਇੱਕ ਸੈਕਿੰਡ, ਇੱਕ-
ਕਿਉਂ, ਮੇਰੇ ਨਾਲ ਕੀ ਲ- ਰੰਜਿਸ਼ ਹੈ, ਕੀ ਲੜਾਈ ਹੈ ਵੀ? ਠੀਕ ਹੈ, ਲਿਆਓ ਫੰਡ, ਮੈਂ ਤਾਂ ਲਵਾਣੇ ਆ, ਜੇ ਪੈਸੇ ਆਣਗੇ ਤਾਂ ਹੀ ਲਵਾਵਾਂਗਾ। ਕੌਂਸਲਰ ਕਹਿ ਰਹੇ ਆ ਕਿ ਉਹ ਤਾਂ ਆਮ ਆਦਮੀ ਪਾਰਟੀ ਦੇ ਕੰਟੈਕਟ 'ਚ ਹੈ, ਚਾਰ ਸਾਡੇ ਚਲੇ ਗਏ ਸੀ, ਉਹ ਜ਼ੋਰ ਲਾ ਕੇ ਲਿਆਂਦੇ, ਇੱਧਰ ਪੈਸੇ ਲਿਆਂਦੇ।
ਹੂੰ
ਰਾਜ ਸਚਦੇਵਾ ਜੀ ਕਹਿ ਰਹੇ ਆ ਕਿ ਨਾਲੀਆਂ ਚੋਂ ਨਿਕਲਿਆ, ਉੱਥੇ ਅ, ਗੰਦਗੀ ਹੈ, ਹੋਰ ਹੈ, ਇਹ ਪ੍ਰਧਾਨ ਨੇ ਕਰਾਣੀ ਹੈ? ਇਹ ਤਾਂ ਉੱਥੇ ਜਿਹੜੇ ਆਪਣਾ ਸਫਾਈ ਕਰਮਚਾਰੀ, ਉਹਨਾਂ ਨੇ ਸਫਾਈ ਕਰਨੀ ਹੈ। ਈਓ ਬੈਠਾ, ਉਹਨਾਂ ਤੋਂ ਕਹਿ ਦੇਖ ਕੇ ਕਰਾ ਲਓ। ਜੇ ਆਪਾਂ ਨੇ ਵਾਰਡ 'ਚ ਗੇੜੇ ਹੀ ਨਹੀਂ ਮਾਰਨਾ, ਜਾ ਕੇ ਪੁੱਛੋ ਰਾਜ ਸਚਦੇਵੇ ਦੇ ਵਾਰਡ 'ਚ ਕਿ ਕਦੀ ਗੇੜਾ ਮਾਰਨ ਆਇਆ ਉਹ? ਇਹੀ ਗੱਲ ਹੈ ਬਸ, ਇੰਨੀ ਕੀ।
ਪ੍ਰਧਾਨ ਜੀ, ਉਹਨਾਂ ਨੇ ਇੱਕ ਸਵਾਲ ਇਹ ਵੀ ਕਰਿਆ ਹੈ ਵੀ ਕਹਿੰਦੇ ਵੀ ਤੁਸੀਂ ਹਲੇ ਤੱਕ ਅੰਦਰ ਹੀ ਨਹੀਂ ਗਏ, ਤਿੰਨ ਸਾਲ ਹੋ ਗਏ ਉਸ ਕੁਰਸੀ ਦੇ ਉੱਤੇ।
ਕਿੱਥੇ ਨਹੀਂ ਗਿਆ? ਕਿੱਥੇ ਨਹੀਂ ਗਏ?
ਕਮੇਟੀ ਦੇ ਵਿੱਚ।
ਕਮੇਟੀ 'ਚ ਤਾਂ ਬਿਲਕੁਲ ਗਿਆ ਮੈਂ, ਕਿਉਂ ਨਹੀਂ ਗਿਆ?
ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ।
ਕਹੀ ਜਾਣ, ਉਹਨਾਂ ਦਾ ਕੀ ਹੋਇਆ? ਕਮੇਟੀ ਦੇ ਜਿਹੜੇ ਕੰਮ ਹੈ ਸਾਰੇ ਮੇਰੇ ਕੰਮ ਸਾਈਨ ਨਾਲ ਹੀ ਕੰਮ ਚੱਲੇ ਆ, ਐਵੇਂ ਥੋੜੀ ਹੈ, ਰੂਟੀਨ 'ਚ ਥੋੜੀ ਹੈ। ਰਾਜ ਸਚਦੇਵੇ ਜਾ ਕੇ ਮੇਰਾ ਵਪਾਰ ਵੀ, ਆਪਣਾ ਕੰਮ ਵੀ ਕਰਨਾ, ਮੈਂ ਕਿਹੜਾ ਨਗਰ ਕੌਂਸਲ ਦੇ ਸਿਰ ਤੇ ਰੋਟੀ ਖਾਣੀ ਹੈ?
ਬਿਲਕੁਲ।
ਠੀਕ ਹੈ, ਮੈਂ ਆਪਣਾ ਵਪਾਰ ਵੀ ਕਰਨਾ ਹੈ, ਘੰਟਾ ਲਾ ਕੇ ਆ ਕੇ ਆਪਣਾ ਕੰਮ ਕਰਨ ਤੇ ਵਪਾਰ ਤੇ ਚਲਾ ਜਾਂਦਾ ਸੀ। ਸਚਦੇਵੇ ਦਾ ਕੀ ਉਹਦਾ, ਉਹ ਤਾਂ ਸਾਰਾ ਦਿਨ ਉੱਥੇ ਬੈਠਾ ਰਹਿੰਦਾ, ਮਾਰਕੀਟ ਕਮੇਟੀ ਦੀਆਂ ਚੋਰੀਆਂ ਕਰਦਾ ਉਹ, ਰੋਜ਼ ਤਾਂ ਉਹਦੇ ਪਰਚੇ ਪੈਂਦੇ ਆ, ਵੀਡੀਓ ਚੱਲਦੀਆਂ। ਸਾਡਾ ਉਹ ਕੰਮ ਥੋੜੀ ਹੈ, ਸਾਫ ਸੁਥਰਾ ਕੰਮ ਕਰ ਰਹੇ ਅਸੀਂ, ਹੋਰ ਕੀ ਗੱਲ ਹੈ? ਵਪਾਰ ਵੀ ਕਰਨਾ ਮੈਨੇ।
ਦੂਸਰਾ ਜਤਿਨ-
ਸਾਹਿਬ ਜਿਹੜੇ ਹੈ ਨਾ, ਆਫੀਸ਼ੀਅਲ ਮੀਟਿੰਗ ਤੇ ਆਏ ਸੀ, ਜਿਹੜੀ ਉਹ ਫੋਟੋ ਦਿਖਾ ਰਹੇ ਆ, ਆਫੀਸ਼ੀਅਲ ਟੂਰ ਤੇ ਆਏ ਸੀ ਕਮੇਟੀ 'ਚ। ਨਾਲ ਮੇਰੇ ਅ, ਜਿਹੜੇ ਦਿਖਾ ਰਹੇ ਆ ਕਿ ਮੇਰੇ ਸਹੁਰਾ ਸਾਹਿਬ ਦੀ ਫੋਟੋ ਹੈ, ਸਹੁਰਾ ਸਾਹਿਬ ਉਹਨਾਂ ਦੇ ਦੋਸਤ ਹੈ।
ਸਹੁਰਾ ਸਾਹਿਬ।
ਠੀਕ ਹੈ, ਉਹਨੂੰ ਲਿਆਏ ਕਿ ਅੱਜ ਮੈਨੇ ਕਮੇਟੀ ਦੇ ਆਫੀਸ਼ੀਅਲ ਟੂਰ ਤੇ ਚੱਲਿਆ, ਈਓ ਕੋਲ ਚਿੱਠੀ ਆਈ ਹੋਈ ਹੈ ਸਰਕਾਰੀ ਟੂਰ ਦੀ ਉਹਨਾਂ ਦੀ। ਕੋਈ ਮੇਰੇ ਕੋਲ ਘਰ, ਜੇ ਮੇਰਾ ਕੋਈ ਪਰਸਨਲ ਰਿਸ਼ਤਾ ਹੁੰਦਾ, ਇੱਥੇ ਆਂਦੇ, ਘਰ ਆਂਦੇ ਮੇਰੇ। ਜੇ ਮੇਰੇ ਸਹੁਰਾ ਸਾਹਿਬ ਨੂੰ ਨਾਲ ਲਿਆਏ ਕਿ ਭਾਈ ਤੇਰੇ ਜਵਾਈ ਦੇ ਉੱਥੇ ਦਫ਼ਤਰ ਚੱਲਿਆ ਮੈਂ ਕਮੇਟੀ, ਅੱਜ ਮੇਰੀ ਮੀਟਿੰਗ ਹੈ, ਤਾਂ ਉਹਨੂੰ ਨਾਲ ਲਿਆ, ਕੋਈ ਗੁਨਾਹ ਥੋੜੀ ਕਰਤਾ।
ਜੀ।
ਠੀਕ ਹੈ, ਬਿਲਕੁਲ।
ਇੱਕ ਆਖਰੀ ਸਵਾਲ ਪ੍ਰਧਾਨ ਜੀ।
ਜੀ।
ਜਤਿਨ ਵਰਮੇ ਵੱਲੋਂ ਕਿਹਾ ਜਾ ਰਿਹਾ ਵੀ ਕਹਿੰਦੇ ਸਰਕਾਰੀ ਗੱਡੀ ਦੇ ਵਿੱਚ ਤੇਲ ਪੈਂਦਾ ਸੀ, ਵੀ ਦੂਸਰੀ ਪੀਪੀ ਕਹਿੰਦੇ ਤੁਹਾਡੀ ਪ੍ਰਾਈਵੇਟ ਗੱਡੀ ਦੇ ਵਿੱਚ ਵੀ ਜਾਂਦੀ ਸੀ।
ਗੱਲ ਇਹ ਹੈ, ਮੈਂ ਛੋਟੀ ਗੱਲਾਂ 'ਚ ਨਹੀਂ ਪੈਂਦਾ, ਬੋਲਣ ਨੂੰ ਮੈਂ ਬਹੁਤ ਕੁਝ ਬੋਲ ਸਕਦਾ।
ਕੱਲੇ ਕੱਲੇ ਜਿਹੜੇ ਕਾਉਂਸਲਰ ਬੋਲ ਰਹੇ ਆ, ਉਹਨਾਂ ਬਾਰੇ ਸਾਰਾ ਕੁਝ ਬੋਲ ਸਕਦਾ, ਪਰ ਮੇਰੇ ਛੋਟੇ ਭਰਾ ਹੈ। ਮੈਨੂੰ ਜਦ ਸਰਕਾਰ ਨੇ ਇਨੋਵਾ ਗੱਡੀ ਦੇਤੀ, ਠੀਕ ਹੈ, ਸਰਕਾਰ ਨੇ ਤੇਲ ਦੇਤਾ, ਡਰਾਈਵਰ ਦੇਤਾ, ਮੈਨੂੰ ਤਾਂ ਗੱਡੀ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ ਸੀ। ਮੈਂ ਉਹ ਤੇਲ ਕਿਤੇ ਵੇਚ ਕੇ ਆਵਾਂਗਾ ਬਾਜ਼ਾਰ 'ਚ? ਕੋਈ ਬੰਦਾ ਦੱਸੇ ਕਿ ਭਾਈ ਬਾਜ਼ਾਰ 'ਚ ਵੇਚ ਕੇ ਗਿਆ ਤੇਲ, ਪੰਜ ਲੀਟਰ ਤੇਲ, ਦਸ ਲੀਟਰ। ਐਡੀ ਛੋ- ਛੋਟੀ ਸੋਚ ਦਾ ਮਾਲਕ ਥੋੜੀ ਹੈ ਯਾਰ ਮੈਂ।
ਠੀਕ ਹੈ।
ਜਦ ਸਰਕਾਰ ਨੇ ਗੱਡੀ ਦੇਤੀ, ਜੇ ਮੈਂ ਉਸ 'ਚ ਨਹੀਂ ਰੱਜ ਸਕਦਾ ਤਾਂ ਫਿਰ ਕਦੀ ਨਹੀਂ ਰੱਜ ਸਕਦਾ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ।
ਠੀਕ ਹੈ ਜੀ, thank you.